Punjab Lok Jan Shakti Party ਦੀ ਅਗਵਾਈ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੁੱਢੇ ਨਾਲੇ ਅਤੇ ਆਲੇ ਦੁਆਲੇ ਪਈ ਗੰਦਗੀ ਦੀ ਸਫਾਈ ਬਾਰੇ ਗੱਲਬਾਤ ਕੀਤੀ ਗਈ ਅਤੇ ਕਿਹਾ ਕਿ ਬੁੱਢਾ ਨਾਲਾ, ਜੋ ਕਿ ਇੱਕ ਸਮੇਂ ਤੇ Budha Dariya ਕਿਹਾ ਜਾਂਦਾ ਸੀ, ਫਿਰ ਤੋਂ ਮੁੜ Budha Dariya ਕਿਹਾ ਜਾਵੇ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਮੁੱਦਿਆਂ ਤੇ ਗੱਲਬਾਤ ਕੀਤੀ।
ਮੈਂ ਸੁਸ਼ੀਲ ਰਿੰਕੂ, ਸੈਕਟਰੀ ਜਨਰਲ ਪੰਜਾਬ, Lok Jan Shakti Party. ਇੱਕ ਤਾਂ ਮੈਂ ਦੱਸਣਾ ਚਾਹਨਾ, ਇੱਕ ਬੁੱਢਾ ਨਾਲਾ ਸਾਡਾ, ਇਹ ਬੁੱਢਾ ਨਾਲਾ ਬਣਾ ਦਿੱਤਾ ਗਿਆ, ਬੁੱਢਾ ਨਾਲਾ ਹੈ ਨਹੀਂ। ਇਹ Budha Dariya ਸੀ ਤੇ ਹੈ ਤੇ ਰਹੂਗਾ, ਪਰ ਇਹਨੂੰ ਬੁੱਢਾ ਨਾਲਾ ਬਣਾਤਾ, ਗੰਦ ਪਾ ਪਾ ਕੇ, ਪਾ ਪਾ ਕੇ ਬੁੱਢਾ ਨਾਲਾ ਕਰਤਾ। ਇਹਦੀਆਂ ਗ੍ਰਾਂਟਾਂ ਆਈਆਂ, ਬਹੁਤ ਕੁਝ ਆਇਆ, ਪਰ ਇਹਦੀ ਸਫਾਈ ਨਹੀਂ ਹੋਈ। ਮੈਂ ਸਰਕਾਰਾਂ ਅੱਗੇ ਤੇ ਕਮਿਸ਼ਨਰ ਸਾਹਿਬ ਅੱਗੇ, ਕਾਰਪੋਰੇਸ਼ਨ ਦੀ ਕਮਿਸ਼ਨਰ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦੀ ਸਫਾਈ ਕਰਾਈ ਜਾਏ। ਇੱਕ ਸਫਾਈ ਕਰਾਈ ਜਾਏ, ਇੱਕ ਇੱਥੇ ਬੋਰਡ ਲਾਇਆ ਜਾਏ, ਜਿਹੜਾ ਇਹਦੇ 'ਚ ਗੰਦ ਸੱਟੂਗਾ ਉਹਨੂੰ ਸਜ਼ਾ ਹੋਏਗੀ ਤੇ ਨਾਲ ਜੁਰਮਾਨਾ ਹੋਊਗਾ। ਤੇ ਇੱਕ ਸਾਨੂੰ ਬੂਟੇ ਦਿੱਤੇ ਜਾਣ, ਪ੍ਰੋਵਾਈਡ ਕਰਾਏ ਜਾਣ ਬੂਟੇ, ਤੇ ਸਾਡੀ ਟੀਮ, Lok Jan Shakti Party ਦੀ ਟੀਮ ਇੱਥੇ ਬੂਟੇ ਲਾਏਗੀ। ਤੁਸੀਂ ਸ਼ਰਾਬ ਦੇ ਠੇਕੇ ਖੋਲ੍ਹਤੇ, ਮਾਲ ਖੋਲ੍ਹਤੇ, ਹਰ ਚੀਜ਼ਾਂ ਖੋਲ੍ਹਤੀਆਂ, ਪਰ ਕੀ ਆ, ਜਿੰਮ ਬੰਦ ਕਰਤਾ। ਜਿੰਮ ਖੋਲ੍ਹੇ ਜਾਣ। ਜਿਹੜੇ ਮੁੰਡੇ ਕੁੜੀਆਂ, ਮੇਰੀਆਂ ਭੈਣ, ਮੇਰੇ ਭਰਾ ਜਿਹੜੇ ਲੜਨੇ ਨੇ, ਲੜ ਕੀ ਰਹੇ ਨੇ? ਕੰਪੀਟੀਸ਼ਨ ਕੀ ਬਣਾ ਰਹੇ ਨੇ ਜੀ? ਸਿਹਤਾਂ। ਇਹਦੇ ਨਾਲ ਮੁੰਡੇ ਜਵਾਨ ਜਿਹੜੇ ਯੰਗ ਮੁੰਡੇ ਨੇ, ਉਹ ਇਹਨਾਂ ਨੂੰ ਦੇਖ ਕੇ ਆਪਦੀਆਂ ਸਿਹਤਾਂ ਬਣਾਉਂਦੇ ਨੇ। ਇਹਨਾਂ ਨੂੰ ਥੋੜ੍ਹੀ ਦੇਖ ਕੇ ਸਿਹਤਾਂ ਬਣਾਉਣਗੇ ਜਿਹੜਾ ਨਸ਼ਾ ਕਰਦੇ ਨੇ, ਜਿਹੜੇ ਸ਼ਰਾਬਾਂ ਪੀਂਦੇ ਨੇ। ਤੁਸੀਂ ਮਿੰਟ ਲਾਇਆ, ਠੇਕੇ ਖੋਲ੍ਹਤੇ ਜੀ, ਠੇਕੇ ਤੋਂ ਸਾਨੂੰ ਕਮਾਈ ਹੈ। ਜਿੰਮ ਕੀ ਕਰੂਗਾ? ਜਿੰਮ ਦੇ ਮਾਲਕ ਕੀ ਕਰਨਗੇ? ਜਿਹੜੇ ਜਿੰਮ ਦੇ ਮਾਲਕ ਘਰ ਬੈਠੇ ਨੇ, ਜਿਨ੍ਹਾਂ ਨੂੰ ਕਮਾਈ ਦਾ ਕੋਈ ਸਾਧਨ ਹੈ ਨਹੀਂ, ਉਹ ਘਰ ਬਿਠਾਤੇ ਤੁਸੀਂ।
Ludhiana ਤੋਂ ਵਿਪਿਨ ਅਰੋੜਾ ਦੀ ਰਿਪੋਰਟ, SMZ News.